ਇੱਥੇ ਨੇੜੇ ਲਿਆ ਮੇਰੇ। ਆਉਂਦਾ।
ਇਹ ਮੁੰਡੇ ਜੀ ਹਰ ਸਾਲ ਮੇਰੇ ਨਾਲ ਬੂਟੇ ਲਵਾਉਂਦੇ ਜੀ।
ਹਾਂ।
ਲਗਾਓ ਤੇ ਵਾਤਾਵਰਨ ਹਰਾ ਭਰਾ।
ਆਜੋ, ਲਿਆਓ, ਇੱਥੇ ਲਿਆਓ ਸਾਡੇ ਕੋਲ। ਹਾਂਜੀ, ਸਭ ਤੋਂ ਪਹਿਲਾਂ ਦਸਵੇਂ ਪਾਤਸ਼ਾਹ ਵੱਲੋਂ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਚੌਂਸਰ ਨਗਰ ਸੇਵਾ ਸੁਸਾਇਟੀ ਵੱਲੋਂ ਵੀਰ ਹਰਸੁਖਜਿੰਦਰਪਾਲ ਸਿੰਘ ਫੌਜੀ ਸਾਹਿਬ ਵੱਲੋਂ ਬਹੁਤ ਹੀ ਸੋਹਣਾ ਉਪਰਾਲਾ ਕੀਤਾ ਜਾ ਰਿਹਾ, ਜਿਹੜਾ ਕਿ ਆਪਣਾ ਵਾਤਾਵਰਨ ਨੂੰ ਸੰਭਾਲਣ ਦੇ ਲਈ, ਜਿਸ ਤਰੀਕੇ ਨਾਲ ਆਪਾਂ ਨੂੰ ਪਤਾ ਹੀ ਹੈ, ਗੁਰਬਾਣੀ ਦੇ ਵਿੱਚ ਲਿਖਿਆ ਹੋਇਆ ਹੈ, ਗੁਰਬਾਣੀ ਦਾ ਫਰਮਾਨ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਠੀਕ ਹੈ ਨਹੀਂ? ਆਪਾਂ ਨੂੰ ਵਾਤਾਵਰਨ ਨੂੰ ਅੱਜ ਸਾਂਭਣ ਦੀ ਬਹੁਤ ਜ਼ਰੂਰਤ ਹੈ। ਸਭ ਤੋਂ ਸੋਹਣੀ ਗੱਲ ਹੈ, ਜਦੋਂ ਫੌਜੀ ਸਾਹਿਬ ਦੇ ਪਹਿਲੀ ਬੇਟੀ ਹੋਈ ਸੀਗੀ ਅਰਮਾਨ ਕੌਰ, ਉਦੋਂ ਇਹਨਾਂ ਨੇ 150 ਬੂਟਾ ਲਾਇਆ ਸੀਗਾ ਤੇ ਅੱਜ ਹੁਣ ਪ੍ਰਮਾਤਮਾ ਨੇ ਦੂਜੀ ਬੇਟੀ ਬਖਸ਼ੀ ਹੈ ਤੇ ਅੱਜ ਫੇਰ ਬੇਟੀ ਦੀ ਖੁਸ਼ੀ ਦੇ ਵਿੱਚ ਫੌਜੀ ਸਾਹਿਬ ਨੇ ਬੂਟੇ ਲਾ ਰਹੇ ਆ। ਤੁਸੀਂ ਮਤਲਬ ਕਿ ਅੱਜ ਬੂਟੇ ਲਾ ਰਹੇ ਹੋ, ਇਹਦੇ ਬਾਰੇ ਥੋੜ੍ਹਾ ਜਿਹਾ ਪਾਓ ਸੰਗਤ ਨੂੰ ਚਾਨਣਾ।
ਪਹਿਲਾਂ ਤਾਂ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਹਰਸੁਖਜਿੰਦਰਪਾਲ ਸਿੰਘ ਫੌਜੀ, ਚੰਦਸਰ ਨਗਰ ਸੇਵਾ ਸੁਸਾਇਟੀ ਰਜਿਸਟਰਡ ਬਠਿੰਡਾ ਵੱਲੋਂ ਜੀ, ਜੋ ਕਿ ਹਰ ਸਾਲ ਮੈਂ ਬੂਟੇ ਲਾਉਣਾ ਜੀ ਮੇਰੀ ਬੇਟੀ ਦੇ ਜਨਮ ਦਿਨ ਤੇ ਜੀ। ਪਿਛਲੀ ਵਾਰ ਮੇਰੀ ਵੱਡੀ ਬੇਟੀ ਦੇ ਜਨਮ ਦਿਨ ਤੇ ਮੈਂ 150 ਬੂਟਾ ਲਾਇਆ। ਹੁਣ ਦੂਸਰੀ ਬੇਟੀ ਦੇ ਜਨਮ ਦਿਨ ਤੇ ਮੈਂ ਕੋਸ਼ਿਸ਼ ਕਰ ਰਿਹਾ ਵੀ ਮੈਂ 300 ਬੂਟਾ ਲਾਊਂਗਾ। ਅੱਜ ਫਲਦਾਰ ਬੂਟੇ ਲਾ ਕੇ ਔਰ ਪੰਜਾਬ ਪੁਲਿਸ ਸਿਵਲ ਲਾਈਨ ਬਠਿੰਡਾ ਦਾ ਮੈਂ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਨਾਲ ਸਹਿਯੋਗ ਦਿੱਤਾ ਬਠਿੰਡਾ ਕਾਰਪੋਰੇਸ਼ਨ ਨੇ। ਔਰ ਅੱਜ ਮੈਂ ਇਹ ਬੂਟੇ ਲਾ ਕੇ ਮੁਹਿੰਮ ਨੂੰ ਸ਼ੁਰੂ ਕੀਤਾ ਤੇ ਜਿਹੜਾ ਕਿ ਮੇਰਾ ਟਾਰਗੇਟ ਆ, ਘੱਟੋ ਘੱਟ 500 ਬੂਟੇ ਦਾ ਟਾਰਗੇਟ ਮੈਂ ਲੈ ਕੇ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾਡੇ ਬੜੇ ਸਤਿਕਾਰਯੋਗ ਮਾਸਟਰ ਮਾਨ ਸਿੰਘ ਜੀ, ਜੋ ਕਿ ਸਮਾਜ ਸੇਵਾ ਦੇ ਵਿੱਚ ਬਠਿੰਡੇ ਦੇ ਵਿੱਚ ਪਹਿਲ ਦੇ ਆਧਾਰ ਤੇ ਰਹਿੰਦੇ ਨੇ ਜੀ, ਉਹਨਾਂ ਨੂੰ ਵੀ ਆਪਾਂ ਕਹਾਂਗੇ ਵੀ ਦੇਖੋ ਵੀ ਬੇਟੀਆਂ ਹੋਈਆਂ, ਠੀਕ ਹੈ, ਤੇ ਬੇਟੀਆਂ ਦੇ ਕਰਕੇ ਬੂਟੇ ਲਾਏ ਜਾ ਰਹੇ ਆ, ਸਮਾਜ ਦੇ ਵਿੱਚ ਕਿੱਡੀ ਤਗੜੀ ਸੇਧ ਦਿੱਤੀ ਜਾ ਰਹੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਟੀ ਬਚਾਓ, ਬੇਟੀ ਪੜ੍ਹਾਓ ਤੇ ਰੁੱਖ ਲਾਓ। ਤੇ Simranjot Khalsa ਜੀ ਦਾ ਮੈਂ ਇਸ ਗੱਲੋਂ ਧੰਨਵਾਦ ਕਰਦਾ ਹਾਂ ਕਿ ਮੈਂ ਇਹਨਾਂ ਦੀ ਵੀਡੀਓ ਪਹਿਲਾਂ ਦੇ ਜਿਹੜੇ ਨੇ ਬੜੇ ਪੌਦੇ ਲਾ ਕੇ ਲੋਕਾਂ ਨੂੰ ਸੁਚੇਤ ਕਰਨ ਦੇ ਵਾਤਾਵਰਨ ਦੇ ਬਾਰੇ ਇਹਨਾਂ ਨੇ ਉਹਦੇ ਬਹੁਤ ਜਾਣਕਾਰੀ ਦਿੱਤੀ। ਅੱਜ ਫੇਰ ਇਹ ਸਾਡੇ 'ਚ ਪਹੁੰਚੇ ਹੋਏ ਹਨ ਤੇ ਖਾਸ ਕਰਕੇ ਸੁਖਵਿੰਦਰ ਜੀ ਭੱਟੀ ਸਾਹਿਬ, ਫੌਜੀ ਸਾਹਿਬ, ਜਿਨ੍ਹਾਂ ਨੇ ਆਪਣੀ ਪਹਿਲੀ ਬੇਟੀ, ਦੂਜੀ ਬੇਟੀ ਦੀ ਗੱਲ ਕਰ ਰਹੇ ਵੀ ਅੱਜ ਉਹਨਾਂ ਦੇ ਜਨਮ ਦਿਨ ਦੇ ਅੱਜ ਇਹ ਬੂਟੇ ਲਾ ਰਹੇ ਹਨ ਔਰ ਇਸ ਤੋਂ ਵੱਡਾ ਉਪਰਾਲਾ ਤਾਂ ਮੈਂ ਕਹਿੰਦਾ ਵੀ ਕੋਈ ਹੋ ਨਹੀਂ ਸਕਦਾ।
ਔਰ ਗੁਰਬਾਣੀ ਪਹਿਲੇ ਹੀ ਕਹਿ ਗਈ, ਸਿਮਰਨਜੀਤ ਖਾਲਸਾ ਨੇ ਕਿਹਾ ਵੀ ਪੌਣ ਗੁਰੂ ਪਾਣੀ ਪਿਤਾ ਦਾ, ਵੀ ਐਸਾ ਸਮਾਂ ਆਊਗਾ, ਪਾਣੀ ਵੀ ਖਤਮ ਹੋਊਗਾ, ਪਾਣੀ ਵੀ ਦੂਸ਼ਿਤ ਹੋਊਗਾ, ਵਾਤਾਵਰਨ ਦੂਸ਼ਿਤ ਹੋਊਗਾ। ਪਰ ਉਹਨੂੰ ਬਚਾਉਣ ਲਈ ਸਮਾਜ ਸੇਵੀ ਅੱਜ ਇਕੱਠੇ ਹੋਏ ਆ, ਸੁਖਜਿੰਦਰ ਸਿੰਘ ਖਾਲਸਾ, ਚੰਦਸਰ ਬਸਤੀ ਸਾਰੀ ਸੁਸਾਇਟੀ ਔਰ ਫੌਜੀ ਸਾਹਿਬ ਔਰ ਅਸੀਂ ਸਾਰੇ ਇਕੱਠੇ ਹੋ ਕੇ ਅੱਜ ਇਸ ਵਾਤਾਵਰਨ ਬਚਾਉਣ ਲਈ ਉਪਰਾਲਾ ਕੀਤਾ ਹੈ। ਔਰ ਮੈਂ ਇਹ ਵੀ ਬੇਨਤੀ ਕਰਦਾ ਕਿ ਘੱਟੋ ਘੱਟ ਮਨੁੱਖ ਨੂੰ 33% ਆਕਸੀਜਨ ਦੀ ਲੋੜ ਹੈ, ਉਹ ਸਾਡੇ ਭਾਰਤ ਦੇ ਵਿੱਚ ਹੈ ਹੀ ਨਹੀਂ। ਉਹ ਨਾ ਹੋਣ ਕਰਕੇ ਉਹਦੇ ਵਿੱਚ ਕੀ ਹੈ, ਮਨੁੱਖ ਭਾਵੇਂ ਏਸੀ ਲਾ ਲਿਆ, ਉਹਦਾ ਬਚਾਅ ਰਿਹਾ, ਜੀਵ ਜੰਤੂ ਜਿਹੜੇ ਸਾਡੇ ਸੀ ਉਹ ਦਿਨੋਂ ਦਿਨ ਖਤਮ ਹੋ ਗਏ। ਕਾਰਨ ਕੀ ਹੈ? ਇੱਕ ਤਾਂ ਵਾਤਾਵਰਨ ਦੂਸ਼ਿਤ ਹੋ ਗਿਆ, ਇੱਕ ਦਰਖਤ ਹੋ ਗਏ, ਆਕਸੀਜਨ ਘਾਟ ਨੂੰ ਕਰਕੇ, ਵਾਤਾਵਰਨ ਨੂੰ ਖਰਾਬ ਹੋਣ ਕਰਕੇ ਜਿਹੜੇ ਮਨੁੱਖ ਸੀ ਔਰ ਪਸ਼ੂ ਸੀ, ਪੰਛੀ ਸੀ, ਉਹ ਦੁਨੀਆ ਤੇ ਅਲੋਪ ਹੋ ਗਏ। ਜੇ ਉਹਨਾਂ ਨੂੰ ਫਿਰ ਜੀਵਤ ਕਰਨਾ ਹੈ, ਉਹਨਾਂ ਨੂੰ ਫਿਰ ਬਚਾਉਣਾ ਹੈ, ਮਨੁੱਖਤਾ ਨੂੰ ਫਿਰ ਉਸ ਲੀਹ ਤੇ ਲਿਆਉਣਾ ਹੈ, ਉਹਨਾਂ ਨੂੰ ਹੈਲਥ ਲਈ ਦੁਬਾਰਾ ਲਿਆਉਣਾ ਹੈ, ਤਾਂ ਮੈਂ ਬੇਨਤੀ ਕਰਦਾ ਕਿ ਭੱਟੀ ਸਾਹਿਬ ਨੂੰ ਔਰ ਸਿਮਰਨ ਜੀ ਨੂੰ, ਜਿਹੜਾ ਤੁਸੀਂ ਉਪਰਾਲਾ ਪਹਿਲਾਂ ਵੀ ਸ਼ੁਰੂ ਕੀਤਾ ਹੈ, ਤੇ ਇਹਨਾਂ ਨੂੰ ਜਾਰੀ ਰੱਖਿਓ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇਗਾ ਤੇ ਇਹ ਸੇਵਾ ਤੁਹਾਡੀ ਕਿਤੇ ਨਾ ਕਿਤੇ ਜ਼ਰੂਰ ਕੰਮ ਆਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਟੋਏ ਆਪਾਂ ਪਟਾ ਲਏ ਸੀਗੇ।
ਇਹ ਉਰੇ ਟੋਆ ਉਰੇ ਹੀ ਹੈ।
ਭੱਜ ਕੇ।